ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਭ ਦਾ ਤੰਦਰੁਸਤ ਹੋਵੋਗੇ, ਪ੍ਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ ਤੇ ਸਭ ਦੇ ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ। ਅੱਗੇ ਜਦੋਂ ਨਾਨਕਾ ਮੇਲ ਜਾਂਦਾ ਸੀ ਤਾਂ ਗੀਤ ਗਾਉਂਦੀਆਂ ਜਾਂਦੀਆਂ ਤੇ ਗੀਤ ਗਾਉਂਦੀਆਂ ਹੀ ਆਉਂਦੀਆਂ। ਉਹ ਸੁਣੋ ਹੁਣ ਗੀਤ। ਚੰਦ ਕੌਰ ਕੁੜੀਏ ਛੱਡ ਦੇ ਚੁਗਲੀ, ਛੱਡ ਦੇ ਨਿੰਦਿਆ, ਛੱਡ ਦੇ ਇਸ ਕਲੇਸ਼ ਨੂੰ ਨੀ, ਸੱਚੇ ਜਾਵਾਂਗੇ, ਸੱਚੇ ਜਾਵਾਂਗੇ ਗੁਰਾਂ ਦੇ ਦੇਸ ਨੀ, ਸੱਚੇ ਜਾਵਾਂਗੇ। ਚੰਦ ਕੌਰ ਕੁੜੀਏ ਤੜਕੇ ਉੱਠ ਕੇ ਨਾਲਾ, ਭਜਨ ਕਰ ਗੋਬਿੰਦ ਦਾ, ਮੂੰਹੋਂ ਮੰਗੀਆਂ ਮੁਰਾਦਾਂ ਪਾਲਾ, ਭਜਨ ਕਰ ਗੋਬਿੰਦ ਦਾ। ਚੰਦ ਕੌਰ ਕੁੜੀ ਨੇ ਬਾਗ ਲਵਾਇਆ, ਬਗੀਚਾ ਲਵਾਇਆ, ਵਿੱਚੇ ਲਵਾਇਆ ਬੂਟਾ ਕੇਸਰ ਦਾ। ਤੇਰੀ ਡਿਉਢੀ ਵਿੱਚ, ਤੇਰੀ ਡਿਉਢੀ ਵਿੱਚ ਮੰਜਾ ਪਰਮੇਸ਼ਰ ਦਾ, ਤੇਰੀ ਡਿਉਢੀ ਵਿੱਚ। ਚੰਦ ਕੌਰ ਕੁੜੀਏ ਤਾਂ ਪਾਣੀ ਦੀ ਬਾਲਟੀ ਭਰ ਦੇ, ਨਹਾਉਣਾ ਨੀ ਮਹਾਰਾਜ ਨੇ ਪੰਜੇ ਪਾਠੀ ਨਾਲੇ, ਨਹਾਉਣਾ ਨੀ ਮਹਾਰਾਜ ਨੇ।